ਕੀ ਮਾਮਲਾ ਹੈ ਜੀ ਅ ਅੱਜ ਜੁਨੇਕੇ ਪੰਪ ਹਰੀਕੇ ਇੱਕ ਐਸ ਐਚਓ ਹਰੀਕੇ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਆਲਟੋ ਸਵਾਰ ਦੇ ਵਿੱਚ ਦੋ ਮੁੰਡੇ ਜਿਹੜੇ ਸਵਾਰ ਨੇ ਉਹਨਾਂ ਨੇ ਬੰਦੇ ਕੋਲੋਂ 10000 ਰੁਪਏ ਤੇ ਉਹਦੀ ਆਲਟੋ ਗੱਡੀ ਦੀ ਚਾਬੀ ਜਿਹੜੀ ਆ ਖੋ ਕੇ ਭੱਜੇ ਆ ਉਥੇ ਮੌਕੇ ਤੇ ਇਨਫੋਰਮੇਸ਼ਨ ਮਿਲਦਈ ਐ ਐਸ ਐਚਓ ਹਰੀਕੇ ਨੇ ਦੋਸ਼ਿਆਂ ਦਾ ਪਿੱਛਾ ਕੀਤਾ ਤੇ ਉਥੋਂ ਵੱਜਦੇ ਹੋਏ ਇਹਨਾਂ ਨੇ ਗੱਡੀ ਜਿਹੜੀ ਆ ਪੱਟੀ ਵੱਲ ਨੂੰ ਆਪਣੀ ਮੋੜ ਲਈ ਸੀਗੀ ਨਾਲ ਹੀ ਅੱਗੇ ਆਪਣੇ ਐਸ ਐਚਓ ਸਦਰਪੱਟੀ ਗੁਰਚਰਨ ਸਿੰਘ ਇਹਨਾਂ ਨੂੰ ਐਸ ਐਚਓ ਨੇ ਇਨਫੋਰਮ ਕੀਤਾ ਤੇ ਜਦੋਂ ਗੱਡੀ ਦਾ ਪੁਲਿਸ ਪਿੱਛਾ ਕਰ ਰਹੀ ਸੀਗੀ ਤੇ ਉਹ ਇੱਥੇ ਆਪਣੇ ਬਾਗ ਲੱਗ ਗਿਆ ਕਿ ਕੱਚੀ ਪਟੜੀ ਤੇ ਨਾਲ ਗੱਡੀ ਧਾਰ ਲਈ ਤੇ ਗੱਡੀ ਤੋਂ ਗੱਡੀ ਰੋਕ ਕੇ ਪੁਲਿਸ ਜਦੋਂ ਮਗਰੀ ਨਾਲੇ ਭੱਜੀ ਹੈ ਤੇ ਇਹ ਬਾਗ ਦੇ ਵਿੱਚ ਦੋਵੇਂ ਜਣੇ ਵੜ ਗਏ ਆ ਤੇ ਪੁਲਿਸ ਨੇ ਇਹਨਾਂ ਦਾ ਪਿੱਛਾ ਕਰਦੇ ਹੋਏ ਇਹਨਾਂ ਨੂੰ ਜੱਪਾ ਪਾਉਣ ਦੀ ਕੋਸ਼ਿਸ਼ ਕੀਤੀ ਜਿਹਦੇ ਵਿੱਚ ਇੱਕ ਦੋਸ਼ੀ ਜਿਹੜਾ ਕਿ ਅੰਗਰੇਜ਼ ਸਿੰਘ ਇੰਨੇ ਪੁਲਿਸ ਦਾ ਜਿਹੜਾ ਪੀ.ਐਚ ਦਾ ਜਵਾਨ ਸੀਗਾ ਉਹਦੇ ਉਹਦੇ ਫਾਇਰ ਉਹਦੇ ਵੱਲ ਸਿੱਧਾ ਫਾਇਰ ਕੀਤਾ ਜਿਹੜਾ ਕਿ ਉਹਦੀ ਪਗ ਤੇ ਲੱਗ ਕੇ ਉਹਦਾ ਬਚਾਅ ਹੋ ਗਿਆ ਤੇ ਉਪਜੋਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਜਦੋਂ ਫਾਇਰਿੰਗ ਕੀਤੀ ਗਈ ਤੇ ਜਿਹੜਾ ਅੰਗਰੇਜ਼ ਸਿੰਘ ਸੀਗਾ ਇਹਦੀ ਲੱਤ ਤੇ ਵਿੱਚ ਗੋਲੀ ਵੱਜੀ ਤੇ ਇਹਨੂੰ ਕਾਬੂ ਕੀਤਾ ਗਿਆ ਮੌਕੇ ਤੇ ਤੇ ਇਹਦੇ ਕੋਲੋਂ ਜਿਹੜਾ ਹਥਿਆਰ ਸੀ 32 ਬੋਰ ਦਾ ਉਹ ਬਰਾਮਦ ਹੋਇਆ ਦੂਜਾ ਦੋਸ਼ੀ ਜਿਹੜਾ ਸੀਗਾ ਗੁਰਬੇਸ ਸਿੰਘ ਉਹ ਤੁਸੀਂ ਜਿਵੇਂ ਇੱਥੇ ਮੌਕੇ ਦੇ ਵੇਖਿਆ ਕਾਫੀ ਵੱਡਾ ਬਾਗ ਹੈ ਤੇ ਡਰਕਟ ਜਿਹੜਾ ਜੰਗਲ ਜੰਗਲ ਇਹਦਾ ਆਰ ਲੈਂਦੇ ਹੋਏ ਮੌਕੇ ਤੋਂ ਵਜਨ ਚ ਫਰਾਰ ਹੋ ਗਿਆ ਸਰ ਕੋਈ ਪਰਚੇ ਜਿਹੜੇ ਕੋਈ ਦਰਜੇ ਗਏ ਨੇ ਇਹਨਾਂ ਤੇ ਪਹਿਲਾਂ ਇਹਨਾਂ ਤੇ 5 ਮੁਕਦਮੇ ਆਲਰੇਡੀ ਆਰਮਡ ਲੂਟ ਤੇ ਰੋਬਰੀ ਦੇ ਦਰਜ ਨੇ ਤੇ ਇਹ ਜੇਲ੍ਹ ਚ ਵੀ ਲੈ ਕੇ ਆਏ ਨੇ ਇਸ ਤੋਂ ਬਾਅਦ ਇੱਕ 80/24 ਮੁਕਦਮਾ ਸੀਗਾ ਜਿਹੜਾ ਕਿ ਇਹਨਾਂ ਦੇ ਜਿਹਦੇ ਵਿੱਚ ਉਡਿੰਦੇ ਸੀਗੇ ਤੇ ਅੱਜ ਵੀ ਜਦੋਂ ਇਹ ਵਾਰਦਾਤ ਕਰਕੇ ਅੱਜ ਇੱਕ ਵਾਰਦਾਤ ਕਰਕੇ ਭੱਜੇ ਸੀਗੇ ਉਹਦੇ ਵਿੱਚ ਵੀ ਇਹ ਪੁਲਿਸ ਇਹਨਾਂ ਦਾ ਪਿੱਛਾ ਕਰਦੇ ਹੋਏ ਇਹਨਾਂ ਨੂੰ ਐਨਕਾਊਂਟਰ ਤੋਂ ਬਾਅਦ ਜਿਹੜਾ ਕਿ ਕਾਬੂ ਕੀਤਾ ਗਿਆ ਸਰ ਕੋਈ ਗੈਂਗ ਨਾਲ ਰਿਲੇਟਿਡ ਅ ਦੇਖੋ ਹੁਣੇ ਬਿਲਕੁਲ ਅਸੀਂ ਮੌਕੇ ਤੇ ਪਹੁੰਚੇ ਹੀ ਹੈ ਤੇ ਦੋਵੇਂ ਬੰਦੇ ਦੇ ਕਾਮਨ ਹੀ ਪਰਚੇ ਸਿਗੇ ਤੇ ਇਹਨਾਂ ਨਾਲ ਹੋਰ ਕਿਹੜੇ ਕਿਹੜੇ ਲੁੱਟਖੋਹਾਂ ਦੀ ਵਾਰਦਾਤਾਂ ਚ ਨਬੋਲ ਸਿਗੀ ਉਹ ਅੱਗੇ ਦੀ ਤਫ਼ਤੀਸ਼ ਅਸੀਂ ਕਰਦੇ ਨੇ